ਸਾਰੀ YouTube family ਨੂੰ ਦਾਸ jathedar budha dal Doaba ਵੱਲੋਂ ਪਿਆਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜਿਹੜਾ ਮੁੱਦਾ ਹੈਗਾ ਆ, ਉਹ Panipat Haryana ਏ ਦਾ ਮੁੱਦਾ ਹੈ, ਜਿੱਥੋਂ ਕੁਝ ਸ਼ਰਾਰਤੀ ਲਗੌੜ ਛੋਕਰੇ ਜਿਹੇ ਆ, ਉਹ ਅੱਜ ਕੱਲ੍ਹ ਪਤਾ ਨਹੀਂ ਟਰੈਂਡ ਹੀ ਚੱਲ ਪਿਆ, ਛੋਕਰੇ ਜਿਹੇ ਆ, ਉਹ ਉੱਠ ਕੇ ਪਹਿਲਾਂ ਨਿਹੰਗ ਸਿੰਘਾਂ ਦਾ ਬਾਣਾ ਪਾ ਲੈਂਦੇ ਆ, ਉੱਤੇ ਪੱਗੜ ਜਿਹੇ ਬੰਨ੍ਹ ਲੈਂਦੇ ਆ, ਕਿਰਪਾਨਾਂ ਚੁੱਕ ਲੈਂਦੇ ਆ ਹੱਥਾਂ ਦੇ ਵਿੱਚ, ਸ਼ਰਾਰਤਬਾਜ਼ੀ ਕਰਦੇ ਆ, ਫਿਰ ਉਹ ਮਤਲਬ ਜਾ ਕੇ ਬਾਣਾ ਲਾਹ ਦਿੰਦੇ ਆ, ਪੈਂਟਾਂ ਕਮੀਜ਼ਾਂ ਜਿਹੀਆਂ ਪਾ ਲੈਂਦੇ, ਉੱਤੇ ਦਮਾਲਾ ਬੰਨ੍ਹ ਲੈਂਦੇ ਆ, ਫਿਰ ਉਹ ਆਪਣੇ ਆਪਣੇ ਕੰਮ ਕੁੰਮ ਜੇ ਇੱਦਾਂ ਕਰਨ ਲੱਗ ਪੈਂਦੇ ਆ, ਜਿੱਦਾਂ ਕਹਿ ਲਓ ਉੱਪਰ ਗੁਰਦੁਆਰਾ ਥੱਲੇ ਮਸੀਤ, ਐਸੇ ਜਿਹੇ ਡੁਪਲੀਕੇਟ ਜੇ ਜਾਅਲੀ ਜਿਹੇ, ਮਤਲਬ ਗੁਰੂ ਦੇ ਬਾਣੇ ਨੂੰ ਲਾਜ ਲਾਣੇ ਵਾਲੇ, ਪੰਥਾਂ ਨੂੰ ਸੰਪਰਦਾਵਾਂ ਨੂੰ ਬਦਨਾਮ ਕਰਨ ਵਾਲੇ, ਬਾਣੇ ਨੂੰ ਬਦਨਾਮ ਕਰਨ ਵਾਲੇ ਇਹੋ ਜਿਹੇ ਖੱਚ ਲੋਕ, ਮੈਂ ਕਹਿੰਦਾ ਲਗੌੜ ਛੋਕਰੇ ਸਾਡੇ ਵਿੱਚ ਬਹੁਤ ਆ ਗਏ, ਜਿਨ੍ਹਾਂ ਨੂੰ ਜਿਹੜੇ ਜਥੇਦਾਰ ਆ ਨਾ, ਦਲਾਂ ਪੰਥਾਂ ਦੇ ਜਥੇਦਾਰ ਆ ਜਿਹੜੇ, ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਕੋਈ ਮਰਜ਼ਾਦਾ ਬਣਾਉਣੀ ਚਾਹੀਦੀ ਆ, ਕੋਈ ਅਸੂਲ ਪੈਦਾ ਕਰਨਾ ਚਾਹੀਦਾ ਕੋਈ ਬਾਣਾ ਪਾਉਣ ਦਾ। ਜਦੋਂ ਬੂਥੀ ਚੱਕਦੇ ਆ ਬਾਣਾ ਪਾ ਲੈਂਦੇ ਆ, ਬੂਥੀ ਚੱਕਦੇ ਆ ਬਾਣਾ ਲਾ ਕੇ ਉਹ ਮਾਰਦੇ ਆ। ਸੋ ਇਹ ਕੋਈ ਅਸੂਲ ਵੀ ਹੋਣਾ ਚਾਹੀਦਾ, ਇਹ ਤੇ ਢਾਹ ਲਾਉਣ ਵਾਲੀ ਗੱਲ ਆ। ਇੱਕ ਮਨੁੱਖ ਐਸਾ ਆ ਜਿਹਨੇ ਸਾਰੀ ਉਮਰ ਬਾਣਾ ਪਹਿਨਿਆ, ਪਿਆਰ ਦੇ ਨਾਲ ਪਾਇਆ ਬਾਣਾ, ਸਤਿਕਾਰ ਦੇ ਨਾਲ ਪਾਇਆ ਬਾਣਾ, ਇੱਕ ਵਾਰੀ ਬਾਣਾ ਧਾਰਨ ਕਰ ਲਿਆ, ਮੁੜ ਕੇ ਉਤਾਰਿਆ ਨਹੀਂ ਬਾਣਾ, ਆਪਣੇ ਤਨ ਦੇ ਨਾਲੋਂ ਵੱਖਰਾ ਨਹੀਂ ਕੀਤਾ ਬਾਣਾ, ਮੁੜ ਕੇ ਕੋਈ ਹੋਰ ਵੇਸ਼ਭੂਸ਼ਾ ਨਹੀਂ ਧਾਰਨ ਕੀਤੀ। ਨਾਮ ਧਾਰੀਏ ਇੱਕ ਵਾਰੀ ਚਿੱਟਾ ਪਜਾਮਾ ਤੇ ਪੱਗ ਬੰਨ੍ਹ ਲੈਂਦੇ, ਮੁੜ ਕੇ ਲਾਹੁੰਦੇ ਨਹੀਂ ਹੈ। ਹਿੰਦੂ ਧਰਮ ਦੇ ਵਿੱਚ ਸੰਨਿਆਸੀ ਸੰਨਿਆਸ ਲੈ ਲੈਂਦੇ ਆ, ਮੁੜ ਕੇ ਸੰਸਾਰ ਦੇ ਨਾਲ ਮੇਲ ਮਿਲਾਪ ਨਹੀਂ ਰੱਖਦੇ। ਇੱਕ ਸਾਡੇ 'ਚ ਹੀ ਐਸੇ ਖੱਚ ਆ ਕੇ ਰਲ ਗਏ ਆ ਜਿਹੜੇ ਮਿੰਟ 'ਚ ਹੀ ਮਤਲਬ ਕਹਿ ਲਓ ਸਵੇਰੇ ਬਾਣਾ ਪਾਇਆ ਹੁੰਦਾ, ਸ਼ਾਮੀ ਲਾਹਿਆ ਹੁੰਦਾ, ਜਾਂ ਸਵੇਰੇ ਪਾ ਲੈਂਦੇ ਦੁਪਹਿਰੇ ਲਾਹ ਦਿੰਦੇ ਆ। ਐਸਾ ਕੰਮ ਚੱਲ ਪਿਆ। ਇਹਨਾਂ ਨੇ ਲਗੌੜਾਂ ਨੇ, ਇਹਨਾਂ ਨੇ ਲੋਕਾਂ ਨੇ, ਖੱਚਾਂ ਨੇ ਸਾਡੇ ਜੀਵਨ ਤੇ ਵੀ ਜਿਹੜਾ ਧੱਬਾ ਆ, ਜਿਹੜਾ ਦਾਗ ਆ, ਉਹ ਲਾਣਾ ਸ਼ੁਰੂ ਕਰ ਦਿੱਤਾ। ਜਿੱਥੇ ਇਹ ਗੰਦੀਆਂ ਤੇ ਕਾਲੀਆਂ ਕਰਤੂਤਾਂ ਕਰਦੇ ਆ, ਉੱਥੇ ਲੋਕ ਸਾਨੂੰ ਵੀ ਪੁੱਛਦੇ ਆ ਕੇ, ਇਹ ਬਾਬਾ ਜੀ ਤੁਸੀਂ ਵੀ ਬਾਣਾ ਲਾਹ ਦਿੰਦੇ ਹੁੰਦੇ ਆ, ਤੁਸੀਂ ਨਹੀਂ ਪੈਂਟ ਕਮੀਜ਼ ਪਾਉਂਦੇ ਹੁੰਦੇ ਆ? ਮੈਂ ਕਹਿੰਦਾ ਭਾਈ ਸਾਨੂੰ ਤੇ ਪਤਾ ਹੀ ਨਹੀਂ, ਅਸੀਂ ਤੇ ਜਦੋਂ ਦੇ ਸਾਡਾ ਜਨਮ ਹੋਇਆ ਸਾਨੂੰ ਤੇ ਪੈਂਤੀ ਚਾਲੀ ਸਾਲ ਹੋਏ, ਅਸੀਂ ਕਿਤੇ ਪੈਂਟ ਕਮੀਜ਼ ਪਾਈ ਹੀ ਨਹੀਂ, ਸਾਨੂੰ ਤੇ ਪਤਾ ਹੀ ਨਹੀਂ। ਉਹ ਫਿਰ ਦੱਸਦੇ ਆ ਵੀ ਸਾਡੇ ਪਿੰਡ ਐਸਾ ਬੰਦਾ ਆ, ਉਹ ਬਾਣਾ ਲਾਹ ਲੈਂਦਾ ਪਾ ਲੈਂਦਾ। ਮੈਂ ਕਹਿੰਦਾ ਇੱਦਾਂ ਦੀਆਂ ਖੱਚਾਂ ਥਾਂ ਥਾਂ ਤੇ ਪੈਦਾ ਹੋਈਆਂ ਆ। ਕਿਰਪਾਨ ਚੱਕ ਲੈਣਗੇ, ਫਿਰ ਉਹਨੂੰ ਪੈਰਾਂ 'ਚ ਰੱਖ ਲੈਣਗੇ, ਇੱਦਾਂ ਡੰਡੇ ਵਾਂਗੂ ਖੜੀ ਕਰ ਲਓ, ਮੁੱਠ ਉੱਤੇ ਥੱਲੇ, ਠੋਕਰ ਥੱਲੇ, ਪੈਰਾਂ 'ਚ ਰੱਖਣਗੇ ਸ੍ਰੀ ਸਾਹਿਬਾਂ ਨੂੰ। ਨਿਹੰਗ ਸਿੰਘ ਜਥੇਦਾਰਾਂ ਨੂੰ ਧਿਆਨ ਦੇਣਾ ਚਾਹੀਦਾ ਇੱਦਾਂ ਦੀਆਂ ਖੱਚਾਂ ਦੇ ਉੱਤੇ ਜਿਹੜੇ ਬਦਨਾਮੀ ਕਰਾਉਂਦੇ ਆ ਪੰਥ ਦੀ। ਪੰਥ ਵਧਣਾ ਨਹੀਂ ਆ, ਘਟ ਜਾਣਾ ਪੰਥ ਇਹਨਾਂ ਦੀ ਵਜ੍ਹਾ ਕਰਕੇ। ਮੈਂ ਤੁਹਾਨੂੰ ਇਹ ਗੱਲ ਬਚਨ ਕਰ ਦਿੰਦਾ ਤੁਹਾਨੂੰ ਮੈਂ, ਜਿਹੜੀ Panipat ਘਟਨਾ ਹੋਈ ਆ, ਉਹਨੂੰ ਸਾਰੇ ਨਿਹੰਗ ਸਿੰਘਾਂ ਦੀਆਂ ਜਿੰਨੀਆਂ ਵੀ ਸੰਪਰਦਾਵਾਂ ਜਥੇਬੰਦੀਆਂ ਸਾਰਿਆਂ ਨੂੰ ਨਿਖੇਧੀ ਕਰਨੀ ਚਾਹੀਦੀ ਆ। ਮੈਂ ਇੱਕ ਦੋ ਵਿਦਵਾਨਾਂ ਦੇ ਨਾਲ, ਸੰਤਾਂ ਮਹਾਤਮਾ ਦੇ ਨਾਲ ਇਸ ਸੰਬੰਧ ਦੇ ਵਿੱਚ ਚਰਚਾ ਕੀਤੀ, ਬਚਨ ਕੀਤਾ। ਮੈਂ ਕਿਹਾ ਮਹਾਰਾਜ ਇਹ ਗੱਲ ਘਟਨਾ ਸਹੀ ਹੋਈ ਆ ਕਿ ਗਲਤ ਹੋਈ ਆ? ਕੱਲ੍ਹ ਹੋਈ ਆ ਜੀ ਘਟਨਾ, ਮੈਂ ਅੱਜ ਦੂਜੇ ਦਿਨ ਇਹ ਇਹਦੇ ਉੱਤੇ ਗੱਲਬਾਤ ਕਰ ਰਿਹਾ। ਕਿਉਂ? ਕਿਉਂਕਿ ਮੈਂ ਪਹਿਲਾਂ ਵਿਦਵਾਨਾਂ ਦੀ, ਸੰਤਾਂ ਮਹਾਤਮਾ ਦੀ ਰਾਏ ਲਈ ਆ।
ਸਲਾਹ ਲਈ ਆ ਕਿ ਸਾਡੇ ਕੋਲੋਂ ਕੋਈ ਵੱਧ ਘੱਟ ਗੱਲ ਨਾ ਕਹਿ ਹੋ ਜਾਵੇ, ਆਪਣੇ ਕੋਲੋਂ ਨਾ ਅਸੀਂ ਕੋਈ ਗੱਲ ਬਣਾ ਕੇ ਕਹਿ ਦਈਏ, ਪਹਿਲਾਂ ਮਹਾਤਮਾ ਨੂੰ ਪੁੱਛ ਲਈਏ, ਵਿਦਵਾਨਾਂ ਨੂੰ ਪੁੱਛ ਲਈਏ। ਜਿਹੜੀ Panipat ਮੰਦਿਰ ਦੇ ਵਿੱਚ ਇਹ ਲਗੌੜ ਇਕੱਠੀ ਹੋ ਕੇ ਗਈ ਆ, ਕਿਰਪਾਨਾਂ ਲਹਿਰਾਂਦੀ, ਇਹ ਇਹ ਮਹਾਰਾਜ ਨੇ ਕਿਰਪਾਨਾਂ ਤੁਹਾਨੂੰ ਬਦਮਾਸ਼ੀ ਕਰਨ ਨੂੰ ਦਿੱਤੀਆਂ? ਇਹ ਬਦਮਾਸ਼ੀ ਕਰਨ ਨੂੰ ਤੁਹਾਡੇ ਗਾਤਰੇ ਪਵਾਈਆਂ ਵੀ ਜਿੱਥੇ ਕਿਤੇ ਬਦਮਾਸ਼ੀ ਕਰਨੀ ਕੱਢ ਕੇ ਆਇਆ ਕਰੋ, ਇਹ ਬਦਮਾਸ਼ੀ ਕਰਨ ਨੂੰ ਸਤਿਗੁਰਾਂ ਨੇ ਤੁਹਾਨੂੰ ਸ੍ਰੀ ਸਾਹਿਬਾਂ ਦਿੱਤੀਆਂ? ਸਤਿਗੁਰਾਂ ਨੇ ਤੁਹਾਨੂੰ ਗਰੀਬ ਤੇ ਮਜਲੂਮ ਦੀ ਰਾਖੀ ਕਰਨ ਵਾਸਤੇ ਤੁਹਾਨੂੰ ਇਹ ਸ੍ਰੀ ਸਾਹਿਬ ਦਿੱਤੀ ਹੈ। ਉਹ ਮੰਦਿਰ ਦੀ ਕਮੇਟੀ ਦੱਸ ਰਹੀ ਆ ਕਿ ਸੱਠਾਂ ਸਾਲਾਂ ਤੋਂ, ਇੱਕ ਦੋ ਦਿਨਾਂ ਤੋਂ ਨਹੀਂ, ਸੱਠਾਂ ਸਾਲਾਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਮੰਦਿਰ ਦੇ ਵਿੱਚ ਹੈਗਾ ਆ ਔਰ ਅਲੱਗ ਕਮਰੇ ਦੇ ਵਿੱਚ ਆ, ਔਰ ਉੱਥੇ ਗ੍ਰੰਥੀ ਸਿੰਘ ਦੀ ਸੁਵਿਧਾ ਆ। ਗ੍ਰੰਥੀ ਸਿੰਘ ਬਕਾਇਦਾ ਉਹਨਾਂ ਨੇ ਨਿਯੁਕਤ ਕੀਤਾ ਹੋਇਆ ਆ। ਗ੍ਰੰਥੀ ਸਿੰਘ ਆ ਕੇ ਮਹਾਰਾਜ ਦਾ ਪ੍ਰਕਾਸ਼ ਕਰਦਾ ਆ, ਗ੍ਰੰਥੀ ਸਿੰਘ ਸੁੱਖ ਆਸਣ ਕਰਦਾ ਆ। ਇੱਥੋਂ ਤੱਕ ਉਸ ਕਮੇਟੀ ਨੇ ਕਿਹਾ ਕਿ ਜੇ ਕੋਈ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਕਿਸੇ ਤਰ੍ਹਾਂ ਦੀ ਭੁੱਲ ਹੁੰਦੀ ਹੋਵੇ, ਕੋਈ ਸੇਵਾ ਦੇ ਵਿੱਚ ਕੁਤਾਹੀ ਹੁੰਦੀ ਹੋਵੇ, ਤੁਹਾਨੂੰ ਲੱਗਦਾ ਹੋਵੇ ਕਿ ਇਹ ਆ ਤੁਹਾਡੀ ਕਮੇਟੀ ਇੱਥੇ ਗੁਰੂ ਮਹਾਰਾਜ ਦੇ ਸਤਿਕਾਰ ਦੇ ਵਿੱਚ ਕਮੀ ਰਹਿੰਦੀ ਆ ਤੁਹਾਡੀ ਕਮੇਟੀ ਵੱਲੋਂ, ਉਹ ਕਹਿੰਦੇ ਸਾਨੂੰ ਤੁਸੀਂ ਦੱਸੋ।
छोटी सी बात बता दूं, हमारा धर्म कोई अलग तो है नहीं। साठ सालों से श्री दरबार साहब जी इस मंदिर में है और हमारे मंदिर से ज्यादा उनकी सेवा होती है, बल्कि पाठी भी रखा हुआ है जो सवेरे प्रकाश ही करता है, शाम को जो समापन करता है, उनकी सैलरी मंदिर ही देता है। ठीक है जी। अब बताओ, वो कुछ बंदे आए ऐसे तलवारें लहराते हुए और वो उठा के दरबार साहब ले गए। अगर उनको कोई दिक्कत थी, हमारी पंचायत में आते, पंचायत में मीटिंग करते, हम इज्जत मान से। अगर उनको लगता कि बेअदबी हो रही है, पर बेअदबी नहीं हो रही, मैं रिटर्न में देता हूं कि कोई भी बंदा बिना सिर ढके दरबार साहब में नहीं जाता। और जो भी लोग मंदिर में आते हैं सबसे पहले दरबार साहब में मत्था टेकते हैं। हम उनको अपने पितर, मतलब जब हमारे बुजुर्गों ने, हमारे बाप दादाओं ने उनको यहाँ लाए थे बड़ी इज्जत से, तो हम इज्जत से अगर उनको दिक्कत, इज्जत से छोड़ के आते, पर यह तरीका गलत था। अगर मेरे को किसी से दिक्कत है, ये थोड़ा जाते तलवारें दिखा के भाई तेरे को मैं दिक्कत है, बात तो करो। पंचायत में आते, पंचायत में बात होती, भाई हमारी बेअदबी हो रही है, कोई प्रूफ देते। जो पाठी है, जो सेवा करता है, उनसे पूछते भी कोई बेअदबी हो रही है। तो ये कोई सिस्टम अच्छा नहीं है। धर्म सबके बराबर है, हमें किसी धर्म से दिक्कत नहीं, पर अपने धर्म से प्यार भी तो है ना। हमें उनसे कोई दिक्कत नहीं, फुल सेवा करते थे, पर यह तरीका बड़ा गलत है। तलवारें लहराना ये क्या है, अच्छा मैटर नहीं था। अगर थाने चलो, थाने चलो, उनसे ये पूछो कि हमारी गलती क्या थी। अगर आपको लगता है इनको तलवार मारने की कोशिश की गई है, सागर जी हमारे उन्होंने करी, अशोभनीय है।
ਇਸ ਪ੍ਰਕਾਰ ਨਾਲ ਤੁਸੀਂ ਗੁੰਡਾਗਰਦੀ ਦੀ ਘਟਨਾ ਨੂੰ ਅੰਜਾਮ ਦਿੱਤਾ, ਤੁਸੀਂ ਤਾਂ ਸਾਨੂੰ ਸ਼ਰਮਸਾਰ ਕਰ ਦਿੱਤਾ ਹੋਏ ਕੱਲ੍ਹ ਦੀ ਲਗੌੜ ਨੇ। ਉਹ ਤੁਸੀਂ ਜੰਮ ਤੇ ਲਓ ਓਏ। ਜੇ ਤੁਹਾਡੇ ਵਿੱਚੋਂ ਕਿਸੇ ਦੇ ਵਿੱਚੋਂ ਵੀ ਨਾ ਬਾਂਹ ਤੋਂ ਫੜ ਕੇ ਤੁਹਾਨੂੰ ਬਿਠਾਲ ਲਈਏ ਤੇ ਤੁਹਾਨੂੰ ਪੁੱਛੀਏ ਕਿ ਆ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦਾ ਅਰਥ ਪੜ੍ਹ ਕੇ ਸੁਣਾਓ, ਗੁਰੂ ਮਹਾਰਾਜ ਜੀ ਕੀ ਉਪਦੇਸ਼ ਕਰਦੇ ਆ, ਤੁਹਾਨੂੰ ਸ਼ਬਦ ਦਾ ਅਰਥ ਨਹੀਂ ਆਉਣਾ ਤੁਹਾਨੂੰ। ਵੱਡੇ ਤੁਸੀਂ ਬਾਣੀ ਪਾ ਕੇ ਦਮਾਲੇ ਬੰਨ੍ਹ ਕੇ ਕਿਰਪਾਨਾਂ ਚੱਕ ਕੇ ਸਾਡੀ ਬਦਨਾਮੀ ਕਰਾਉਣ ਲੱਗੇ ਆ।
ਉਹ ਕਮੇਟੀ ਵਾਲੇ ਕਹਿੰਦੇ ਆ ਜੀ, ਸੰਗਤ ਜੀ ਸੁਣਿਓ ਧਿਆਨ ਨਾਲ, ਕਮੇਟੀ ਵਾਲੇ ਕਹਿੰਦੇ ਆ ਅਸੀਂ ਪਿੱਛੇ ਪਿਛਲੇ ਸੱਠ ਸਾਲਾਂ ਤੋਂ ਸਾਡੇ ਦਾਦੇ ਪੜਦਾਦੇ ਬੜੇ ਪ੍ਰੇਮ ਦੇ ਨਾਲ ਗੁਰੂ ਮਹਾਰਾਜ ਦੀ ਸੇਵਾ ਕਰਦੇ ਆਉਂਦੇ ਆ, ਅਸੀਂ ਪ੍ਰੇਮ ਨਾਲ ਕੀਰਤਨ ਕਰਦੇ ਆ, ਅਸੀਂ ਪ੍ਰੇਮ ਨਾਲ ਸਮਾਗਮ ਕਰਦੇ ਆ, ਅਖੰਡ ਪਾਠਾਂ ਦੇ ਭੋਗ ਪਾਉਂਦੇ ਆ। ਜਦੋਂ ਉਹ ਕਹਿੰਦੇ ਸਾਡੇ ਮੰਦਿਰ ਦੇ ਵਿੱਚ ਕੋਈ ਵੀ ਵਿਅਕਤੀ ਮੰਦਿਰ ਦੇ ਵਿੱਚ ਪੂਜਾ ਕਰਨ ਆਉਂਦਾ, ਮੰਦਿਰ ਦੇ ਵਿੱਚ ਨਮਸਕਾਰ ਕਰਨ ਆਉਂਦਾ, ਸਭ ਤੋਂ ਪਹਿਲਾਂ ਸਿਰ ਢੱਕ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਦਾ ਆ, ਫਿਰ ਜਾ ਕੇ ਉਹ ਮੰਦਿਰ ਦੇ ਵਿੱਚ ਪੂਜਾ ਕਰਦਾ ਹੈ। ਇਹ 'ਚ ਕੀ ਮਾੜਾ ਹੋ ਗਿਆ ਜੀ? ਜਿੱਥੇ ਤੁਸੀਂ ਇਸ ਪ੍ਰਕਾਰ ਦੇ ਨਾਲ ਇਹੋ ਜਿਹੀਆਂ ਗੱਲਾਂ ਕਰਕੇ, ਕਮੇਟੀ ਨੇ ਵੀ ਕਿਹਾ, ਉਹ ਕਹਿੰਦੇ ਇਹ ਤਾਂ ਸਾਨੂੰ ਤੋੜਨ ਵਾਲੀ ਗੱਲ ਹੋ ਗਈ। ਸੱਠਾਂ ਸਾਲਾਂ ਤੋਂ ਗੁਰੂ ਗ੍ਰੰਥ ਸਾਹਿਬ ਨਾਲ ਸਾਡਾ ਪ੍ਰੇਮ ਆ, ਆਹ ਤਾਂ ਤੁਸੀਂ ਸਾਨੂੰ ਇੱਕ ਮਿੰਟ 'ਚ ਤੋੜ ਦਿੱਤਾ। ਇਹ ਤੇ ਨਫ਼ਰਤ ਪੈਦਾ ਕਰਨ ਵਾਲੀ ਗੱਲ ਹੋ ਗਈ, ਇਹ ਤੇ ਸਮਾਜ ਦੇ ਵਿੱਚ ਪਾੜ ਪੈਣਾ ਪਾਣੇ ਵਾਲੀ ਗੱਲ ਹੋ ਗਈ। ਮੈਂ ਤੇ ਜਥੇਬੰਦੀਆਂ ਨੂੰ ਕੋਈ ਛਿੱਤਰ ਮਾਰੋ ਇਹੋ ਜਿਹੇ ਬੰਦਿਆਂ ਦੇ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਬਾਣਾ ਪਾ ਕੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਆ, ਮੌਨ ਨਹੀਂ ਧਾਰਨ ਕਰਨਾ ਚਾਹੀਦਾ ਵੀ ਤੂੰ ਮਿੱਟੀ ਦਾ ਪੁਤਲਾ ਬਣ ਕੇ ਮੌਨ ਧਾਰਨ ਕਰ ਜਾ। ਐਡੀ ਬੜੀ ਘਟਨਾ ਹੋ ਗਈ। ਜਿੱਥੋਂ ਤੁਸੀਂ ਜਿਸ ਗੱਲ ਦੀ ਤੁਸੀਂ ਨਫ਼ਰਤ ਮੰਨਦੇ ਆ, ਈਰਖਾ ਕਰਦੇ ਆ, ਦਵੈਸ਼ ਕਰਦੇ ਆ, ਲਾਹਨਤ ਹੈ ਤੁਹਾਡੇ ਉੱਤੇ। ਜਿਹੜਾ ਮਨੁੱਖ ਈਰਖਾ ਕਰਦਾ ਆ, ਜਿਹੜਾ ਮਨੁੱਖ ਦਵੈਸ਼ ਕਰਦਾ ਆ, ਉਹ ਤੇ ਮਨੁੱਖ ਸਿੱਖ ਕਹਾਣ ਦੇ ਲਾਇਕ ਹੀ ਨਹੀਂ। ਜਿਹੜਾ ਮਨੁੱਖ ਦੂਜੇ ਧਰਮ ਤੋਂ ਈਰਖਾ ਕਰਦਾ ਆ, ਦੂਜੇ ਧਰਮ ਦੇ ਨਾਲ ਨਫ਼ਰਤ ਕਰਦਾ ਆ, ਉਹ ਤੇ ਮਨੁੱਖ ਸਿੱਖ ਕਹਾਣ ਦੇ ਲਾਇਕ ਹੀ ਨਹੀਂ। ਕਿੱਥੇ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਦੂਜੇ ਧਰਮ ਦਾ ਅਨਾਦਰ ਕਰਨ ਦੀ, ਬੇਸਤਕਾਰੀ ਕਰਨ ਦਾ ਮਹਾਰਾਜ ਜੀ ਨੇ ਹੁਕਮ ਕੀਤਾ, ਦੱਸ ਦਿਓ। ਤੁਸੀਂ ਕਹਿੰਦੇ ਮੰਦਿਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ, ਅਸੀਂ ਇਸ ਕਰਕੇ ਪ੍ਰਕਾਸ਼ ਚੱਕ ਕੇ ਲੈ ਕੇ ਆਏ ਆ। ਉਹ ਇਹਨਾਂ ਮੰਦਿਰਾਂ ਦੀ ਖਾਤਰ ਤੇ ਨੌਵੇਂ ਪਾਤਸ਼ਾਹ ਨੇ ਜਾ ਕੇ ਦਿੱਲੀ ਦੇ ਵਿੱਚ ਆਪਣਾ ਸੀਸ ਲਾ ਦਿੱਤਾ। ਸਮਰੱਥ ਗੁਰੂ ਸਤਿਗੁਰੂ ਹੈ, ਉਹਨਾਂ ਨੇ ਆਪਣਾ ਜਾ ਕੇ ਸੀਸ ਲਾ ਦਿੱਤਾ ਦਿੱਲੀ ਦੇ ਵਿੱਚ, ਇਹਨਾਂ ਮੰਦਿਰਾਂ ਦੀ ਖਾਤਰ, ਇਹਨਾਂ ਜੰਜੂਆਂ ਦੀ ਖਾਤਰ, ਇਹਨਾਂ ਤਿਲਕਾਂ ਦੀ ਖਾਤਰ, ਇਹਨਾਂ ਹਿੰਦੂਆਂ ਦੀ ਖਾਤਰ। ਤੇ ਤੁਸੀਂ ਜਾ ਕੇ ਉੱਥੋਂ ਮਹਾਰਾਜ ਦਾ ਸਰੂਪ ਚੱਕ ਲਿਆਏ, ਸ਼ਾਬਾਸ਼ ਤੁਹਾਡੇ ਖੱਚਾਂ ਦੇ। ਤੁਹਾਨੂੰ ਪਤਾ ਭਾਈ ਮਤੀ ਦਾਸ ਜੀ ਹਿੰਦੂ ਸੀ, ਸਤੀ ਦਾਸ ਜੀ ਹਿੰਦੂ ਸੀ, ਭਾਈ ਦਿਆਲਾ ਜੀ ਹਿੰਦੂ ਸੀ। ਪਤਾ ਤੁਹਾਨੂੰ ਇਸ ਗੱਲ ਦਾ ਮੂਰਖਾਂ ਨੂੰ? ਪਤਾ ਤੁਹਾਨੂੰ ਇਸ ਗੱਲ ਦਾ? ਬ੍ਰਹਮ ਗਿਆਨੀ ਸੀ, ਕੇਸ ਭਾਵੇਂ ਕੱਟੇ ਹੋਏ ਸੀ। ਜਦੋਂ ਮਾਤਾ ਗੁਜਰ ਕੌਰ ਜੀ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ ਸਾਨੂੰ ਕਿਸੇ ਬ੍ਰਹਮ ਗਿਆਨੀ ਦੇ ਦਰਸ਼ਨ ਕਰਾਓ, ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਮਾਤਾ ਜੀ ਇਸ ਵੇਲੇ ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ ਬਾਬਾ ਰਾਮ ਕੁਮਾਰ ਜੀ ਆ, ਜਿਹੜੇ ਬਾਅਦ ਦੇ ਵਿੱਚ ਜਿਨ੍ਹਾਂ ਦਾ ਨਾਂ ਭਾਈ ਗੁਰਬਖਸ਼ ਸਿੰਘ ਰੱਖਿਆ ਗਿਆ ਅੰਮ੍ਰਿਤ ਛਕਣ ਤੋਂ ਬਾਅਦ। ਦਾੜਾ ਪ੍ਰਕਾਸ਼ ਸੀ, ਕੇਸ ਕੱਟਦੇ ਸੀ, ਤਾਂ ਵੀ ਬ੍ਰਹਮ ਗਿਆਨੀ ਸੀ। ਤੁਸੀਂ ਕਿਹੜੀਆਂ ਗੱਲਾਂ ਕਰਦੇ ਆ ਓਏ? ਤੁਹਾਡਾ ਬਸ ਚੱਲੇ ਤੁਸੀਂ ਤਾਂ ਮੋਨੇ ਬੰਦੇ ਨੂੰ ਗੁਰੂ ਘਰ ਨਾ ਵੜਨ ਦਿਓ। ਸੰਪਰਦਾਵਾਂ ਨੂੰ, ਜਥੇਬੰਦੀਆਂ ਨੂੰ ਮੈਂ ਗੱਲ ਕਹਿੰਦਾ ਗੰਭੀਰਤਾ ਦੇ ਨਾਲ ਲਿਓ। ਇਹ ਤੁਹਾਡੇ ਇਹ ਜਿਹੜੀ ਲਗੌੜ ਆ ਨਾ, ਜਾਲੀ ਨਿਹੰਗ ਇਹ ਬਣੇ ਆ, ਨਿਹੰਗ ਨਹੀਂ ਹੈ ਅਸਲ 'ਚ, ਉੱਦੇ ਲਗੌੜ ਆ, ਫਾਇਦਾ ਚੱਕਦੀ ਬਾਣੇ ਦਾ, ਮਿਸਯੂਜ਼ ਕਰਦੇ ਆ ਬਾਣੇ ਦਾ। ਲੋਕ ਆਪਣੀਆਂ ਕਿੜਾਂ ਕੱਢਣ ਲਈ, ਆਪਣੀਆਂ ਦੁਸ਼ਮਣੀਆਂ ਕੱਢਣ ਲਈ ਬਾਣਾ ਪਾ ਲੈਂਦੇ ਆ।
ਇੱਥੇ ਸਾਡੇ ਹੈਗਾ ਆਦਮੀ, ਉਹ ਲੋਕਾਂ ਨਾਲ ਠੱਗੀਆਂ ਮਾਰਦਾ, ਲੁੱਟਦਾ ਲੋਕਾਂ ਨੂੰ, ਤੇ ਲੋਕ ਉਹਦੇ ਗਲ ਪੈਂਦੇ ਸੀ, ਉਹਨੂੰ ਬਾਣਾ ਪਾ ਲਿਆ, ਬਾਣਾ ਪਾ ਕੇ ਨਿਹੰਗਾਂ ਜਾ ਵੜਿਆ। ਇਹ ਕੰਮ ਚੱਲਦਾ। ਫਿਰ ਲੋਕ ਮੇਰੇ ਕੋਲ ਪੈਸੇ ਮੰਗਦੇ, ਮੈਂ ਬਾਣਾ ਪਾ ਲੈਣਾ, ਮੈਂ ਕੋਲ ਕਿਰਪਾਨ ਚੱਕ ਲੈਣੀ ਆ, ਲੋਕ ਆਪੇ ਮੇਰੇ ਕੋਲੋਂ ਡਰੂਗੇ। ਆਹ ਕੰਮ ਚੱਲਦਾ। ਐਦਾਂ ਦੇ ਨਿਹੰਗ ਨੇ ਸਮਾਜ ਦੇ ਵਿੱਚ। ਕਹੀਏ ਤਾਂ ਭਾਂਬੜ ਮੱਚਦਾ, ਕਰੀਏ ਕੀ? ਮੈਂ ਕਹਿੰਦਾ ਫਿਰ ਮੇਰੇ ਗਲ ਪੈ ਜਾਂਦੇ ਆ। ਹੁਣ ਤੱਕ ਅੱਠਾਂ ਨੌਆਂ ਸਾਲਾਂ 'ਚ ਪੈਂਦੇ ਹੀ ਆਏ ਮੇਰੇ ਗਲ। ਮੈਂ ਜੋ ਕਹਿਣਾ ਮੈਂ ਤੇ ਕਹਿਣਾ ਹੀ ਆ ਨਾ। ਜਦੋਂ ਤੁਸੀਂ ਸਮਾਜ ਦੇ ਵਿੱਚ ਇਦਾਂ ਦੀਆਂ ਘਟੀਆ ਤੇ ਗੰਦੀਆਂ ਹਰਕਤਾਂ ਕਰੋਗੇ, ਤੁਸੀਂ ਸਮਾਜ ਦੇ ਵਿੱਚ ਪਾੜਾ ਪਾਓਗੇ, ਤਾਂ ਅਸੀਂ ਕਹਾਂਗੇ ਜ਼ਰੂਰ। ਹਿੰਦੂ ਤੁਹਾਡੇ ਕਹਿਣ ਦੇ ਨਾਲ ਨਹੀਂ ਵੀ ਹਿੰਦੂ ਤੁਹਾਡੇ ਭਰਾ ਹੈਗੇ ਆ ਜਾਂ ਨਹੀਂ ਹੈ, ਤੁਸੀਂ ਨਾ ਮੰਨੋ। ਗੁਰੂ ਸਾਹਿਬ ਸਿਰ ਲਾ ਗਏ ਉਹਨਾਂ ਲਈ, ਸ਼ਰਮ ਕਰੋ ਕੋ ਮਾੜੀ ਮੋਟੀ। ਸਤਿਗੁਰਾਂ ਨੇ ਸੀਸ ਦਿੱਤਾ, ਤੁਸੀਂ ਸਤਿਗੁਰਾਂ ਤੋਂ ਉੱਤੇ ਨਹੀਂ ਹੈ। ਜੇ ਉਹ ਤੁਹਾਡੇ ਨਾਲ ਕੋਈ ਵਧੀਕੀ ਕਰਦੇ ਆ ਹਿੰਦੂ ਸਮਾਜ ਦੇ ਲੋਕ, ਤਾਂ ਆਪਣੀ ਕੀਤੀ ਆਪ ਪਾਣਗੇ, ਉਹ ਆਪ ਜਵਾਬਦੇਹ ਹੋਣਗੇ। ਤੁਸੀਂ ਸਤਿਗੁਰਾਂ ਤੋਂ ਕਾਹਤੇ ਵੱਧਦੇ ਉੱਤੇ? ਤੁਸੀਂ ਸਤਿਗੁਰਾਂ ਨਾਲੋਂ ਵੱਧ ਸਿਆਣੇ ਆ। ਆਪਾਂ ਬਿਠਾਲ ਕੇ ਪੁੱਛਦੇ ਉੱਥੇ ਵੀ ਦੱਸ ਭਾਈ ਗੁਰਸਿੱਖਾ, ਗੁਰੂ ਗ੍ਰੰਥ ਸਾਹਿਬ 'ਚ ਉਪਦੇਸ਼ ਕੀ ਆ, ਮਹਾਰਾਜ ਉਪਦੇਸ਼ ਕੀ ਦਿੰਦੇ ਆ, ਸ਼ਬਦ ਦੇ ਵਿੱਚ ਲਿਖਿਆ ਹੈ ਕੀ ਆ ਜਿਹੜਾ ਚੱਕ ਕੇ ਲੈ ਚੱਲੇ ਆ ਤੁਸੀਂ? ਇਹ ਇਹ ਜਵਾਬ ਨਹੀਂ ਦੇ ਸਕਦੇ ਸੀ ਲੋਕ। ਸ਼ਬਦ ਦੇ ਵਿੱਚ ਲਿਖਿਆ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਚੌਹਾਂ ਦਾ ਨਾਂ, ਚੌਹਾਂ ਦਾ ਜ਼ਿਕਰ ਆਉਂਦਾ। ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਦੱਸ ਦਿਓ, ਖੱਤਰੀ ਵੀ ਪੜ੍ਹ ਸਕਦਾ। ਖੱਤਰੀ ਕੌਣ ਹੈ? ਰਾਜਾ। ਰਾਜਾ ਕੀ ਕਰਦਾ? ਕਤਲ। ਰਾਜਾ ਕੀ ਖਾਂਦਾ? ਮਾਸ। ਮਾਸ ਖਾਣੇ ਵਾਲਾ ਮਨੁੱਖ, ਕਤਲ ਕਰਨੇ ਵਾਲਾ ਮਨੁੱਖ, ਰਾਜ ਭਾਗ ਕਰਨੇ ਵਾਲਾ ਮਨੁੱਖ, ਜੰਗ ਲੜਨੇ ਵਾਲਾ ਮਨੁੱਖ, ਲੜਾਈ ਕਰਨੇ ਵਾਲਾ ਮਨੁੱਖ, ਉਹ ਵੀ ਪੜ੍ਹ ਸਕਦਾ, ਉਹਦੇ ਕੋਲ ਵੀ ਅਧਿਕਾਰ ਆ, ਉਹ ਵੀ ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਪ੍ਰਕਾਸ਼ ਕਰ ਸਕਦਾ। ਮਹਾਰਾਜ ਨੇ ਕਿਹਾ ਕਿ ਉਹਦੇ ਵਾਸਤੇ ਵੀ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈਗਾ ਆ। ਬ੍ਰਾਹਮਣ, ਪੰਡਤ, ਹਿੰਦੂ ਧਰਮ, ਬ੍ਰਾਹਮਣ, ਬ੍ਰਾਹਮਣ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਉਹਦੇ ਵਿੱਚ ਉਪਦੇਸ਼ ਲੈ ਸਕਦਾ ਆ, ਕਿਉਂਕਿ ਮਹਾਰਾਜ ਨੇ ਕਿਹਾ ਉਪਦੇਸ਼ ਚੌਂ ਵਰਨਾਂ ਨੂੰ, ਚੌਹਾਂ ਨੂੰ ਹੀ ਸਾਂਝਾ। ਤੇ ਸਾਂਝਾ ਤੇ ਉਦੋਂ ਜਦੋਂ ਜਦੋਂ ਤੁਸੀਂ ਅਗਲੇ ਨੂੰ ਪੜ੍ਹਨ ਦਿਓ, ਮੰਨਣ ਦਿਓ, ਸਮਝਣ ਦਿਓ, ਪਰ ਤੁਸੀਂ ਜਦੋਂ ਕਰਨੀ ਹਰਾਮਜ਼ਾਦਗੀ ਆ ਤੇ ਫਿਰ ਫਿਰ ਤਾਂ ਗੱਲ ਬਣ ਗਈ। ਬਹੁਤ ਵਧੀਆ, ਤੁਸੀਂ ਸ਼ਾਬਾਸ਼ ਹੈ ਤੁਹਾਡੇ, ਜਿਹੜੀ ਤੁਸੀਂ ਨਫ਼ਰਤ ਦੀ ਅੱਗ ਉੱਥੇ ਲਾ ਕੇ ਆਏ ਆ, ਜਿਹੜਾ ਤੁਸੀਂ ਬੀਜ ਬੀਜ ਕੇ ਆਏ ਆ, ਗੰਦ ਤੁਸੀਂ ਪਾਓ ਤੇ ਪੂੰਝੀਏ ਮਗਰ ਅਸੀਂ, ਸ਼ਾਬਾਸ਼ ਤੁਹਾਡੇ। ਸ਼ੂਦਰ, ਸ਼ੂਦਰ ਵੀ ਪੜ੍ਹ ਸਕਦਾ ਆ, ਜਦੋਂ ਤੁਸੀਂ ਨੀਚ ਜਾਤਾਂ ਕਹਿੰਦੇ ਆ, ਨੀਵੀਆਂ ਜਾਤਾਂ ਕਹਿੰਦੇ ਆ, ਉਹ ਵੀ ਘਰ 'ਚ ਮਹਾਰਾਜ ਦਾ ਪ੍ਰਕਾਸ਼ ਕਰ ਸਕਦਾ ਆ। ਵੈਸ਼, ਵਪਾਰੀ ਲੋਕ, ਬਾਣੀਏ ਲੋਕ, ਉਹ ਵੀ ਆਪਣੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰ ਸਕਦੇ ਆ। ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇਹਦੇ ਸੰਬੰਧ ਦੇ ਵਿੱਚ ਇੱਕ ਤੁਹਾਨੂੰ ਮੈਂ ਮੂਰਖਾਂ ਨੂੰ ਇੱਕ ਛੋਟੀ ਜਿਹੀ ਘਟਨਾ ਸੁਣਾ ਦਿੰਦਾ, ਭਗਤ ਸਧਨੇ ਜੀ ਦੀ ਸਾਖੀ ਸੁਣਾ ਦਿੰਦਾ, ਸਾਰੇ ਸੁਣੋ, ਸਾਰੀ ਸੰਗਤ ਪ੍ਰੇਮ ਦੇ ਨਾਲ ਸੁਣਿਓ।
ਭਗਤ ਸਧਨਾ ਜੀ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦਾ ਆ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਮੂਰਖਾਂ ਨੂੰ, ਖੱਚਾਂ ਨੂੰ, ਆ ਜਿਹੜੇ ਆ ਬੰਨ੍ਹ ਕੇ ਤੂਸੜ ਜਿਹੇ ਪੱਗਾਂ ਜੀਆਂ ਲਪੇਟ ਕੇ ਕਿਰਪਾਨਾਂ ਲੈ ਕੇ ਚੋਲੇ ਜਿਹੇ ਪਾ ਕੇ ਨਿਹੰਗੜੇ ਜਿਹੇ ਬਣ ਕੇ ਤੁਰ ਪੈਂਦੇ ਆ। ਜਿਹੜੇ ਅਸਲੀ ਲੋਕ ਆ ਨਾ, ਅਸਲੀ ਨਿਹੰਗ ਸਿੰਘ, ਉਹਨਾਂ ਦੀ ਨਹੀਂ ਮੈਂ ਗੱਲ ਕਰਦਾ। ਜਿਹੜੇ ਦਲਾਂ ਪੰਥਾਂ 'ਚ ਸੇਵਾ ਕਰਦੇ ਆ, ਮਹਾਕਾਲ ਨਿਹੰਗ ਸਿੰਘ ਜਿਨ੍ਹਾਂ ਨੇ ਜੀਵਨ ਲਾ ਦਿੱਤੇ, ਉਹਨਾਂ ਦਾ ਸਤਿਕਾਰ ਕਰਦੇ ਆ। ਤੁਹਾਡੇ ਦੀਆਂ ਗੱਲਾਂ ਕਰਦੇ ਆ ਜਿਹੜੇ ਸਵੇਰੇ ਬਾਣਾ ਪਾਉਂਦੇ ਤੇ ਸ਼ਾਮੀ ਲਾਹੁੰਦੇ ਆ। ਸ਼ਰਮ ਕਰਿਓ, ਤੁਸੀਂ ਮਜ਼ਾਕ ਬਣਾਤਾ ਤੁਸੀਂ ਬਾਣੇ ਦਾ ਤੇ ਨਿਹੰਗ ਸਿੰਘਾਂ ਦੀਆਂ ਸੰਪਰਦਾਵਾਂ ਦਾ। ਮੁਸਲਮਾਨਾਂ ਦਾ ਵੀ ਹੱਕ ਆ ਗੁਰੂ ਗ੍ਰੰਥ ਸਾਹਿਬ ਤੇ ਮੁਸਲਮਾਨਾਂ ਦਾ। ਭਗਤ ਫਰੀਦ ਜੀ ਦੀ ਬਾਣੀ ਕੱਢਦੇ ਹੋ ਵਿੱਚੋਂ, ਦੋ ਮੁਸਲਮਾਨਾਂ ਦੀ ਬਾਣੀ ਆ ਭਗਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕੱਲ ਨੂੰ ਤੁਸੀਂ ਕਿਸੇ ਮੁਸਲਮਾਨ ਦੇ ਘਰੋਂ ਚੁੱਕਣ ਚੱਲ ਜਾਇਓ ਵੀ ਤੂੰ ਮੁਸਲਮਾਨ ਆ, ਤੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰ ਸਕਦਾ। ਕਾਹਤੇ ਨਹੀਂ ਕਰ ਸਕਦਾ ਉਹ? ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ, ਮਰਯਾਦਾ ਦੇ ਨਾਲ ਮੁਸਲਮਾਨ ਵੀ ਕਰ ਸਕਦਾ, ਹਿੰਦੂ ਵੀ ਕਰ ਸਕਦਾ। ਜੇ ਮਰਯਾਦਾ ਨਹੀਂ, ਜੇ ਪ੍ਰੇਮ ਨਹੀਂ, ਸਤਿਕਾਰ ਨਹੀਂ, ਤਾਂ ਫਿਰ ਸਿੱਖ ਵੀ ਨਹੀਂ ਕਰ ਸਕਦਾ। ਭਗਤ ਭੀਖਣ ਜੀ ਮੁਸਲਮਾਨ ਫਕੀਰ ਹੋਏ ਆ, ਭਗਤ ਫਰੀਦ ਜੀ ਮੁਸਲਮਾਨ ਫਕੀਰ ਹੋਏ ਆ, ਭਗਤ ਨਾਮਦੇਵ ਜੀ ਹਿੰਦੂ ਹੋਏ ਆ, ਭਗਤ ਸੈਣ ਜੀ ਹਿੰਦੂ ਹੋਏ ਆ। ਕੇਸ ਕੱਟੇ ਹੋਏ ਸੀ, ਨਾਈ ਸੀ, ਨਾਈ ਦਾ ਕੰਮ ਕਰਦੇ ਸੀ, ਲੋਕਾਂ ਦੇ ਕੇਸ ਮੁੰਨਦੇ ਸੀ ਤੇ ਉਹਨਾਂ ਦੇ ਆਪਣੇ ਵੀ ਕੱਟੇ ਹੋਏ ਸੀ। ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈਗੀ ਆ। ਭਗਤ ਸੂਰਦਾਸ ਜੀ ਹਿੰਦੂ ਹੋਏ ਆ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈਗੀ ਆ। ਭਗਤ ਪੀਪਾ ਜੀ ਹਿੰਦੂ ਹੋਏ ਆ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈਗੀ ਆ। ਉਹ ਕੀ ਕਰੋਗੇ ਤੁਸੀਂ ਓਏ? ਕਿਹਨੂੰ ਕਿਹਨੂੰ ਪੜਨ ਤੋਂ ਰੋਕੋਗੇ? ਸ਼ਰਮ ਕਰੋ ਕੋ ਮਾੜੀ ਮੋਟੀ ਗੱਲ। ਕੀ ਬਾਣੇ ਪਾ ਲਏ, ਪੱਗਾਂ ਬੰਨ੍ਹ ਲਈਆਂ, ਕਿਰਪਾਨਾਂ ਚੱਕ ਲਈਆਂ, ਗੁੰਡਾਗਰਦੀ, ਹਲਾ ਲਲਾ ਹਲਾ ਲਲਾ। ਇਹ ਇਹ ਸਿੱਖੀ ਆ? ਉਹ ਇਹ ਨਿਹੰਗ ਸਿੰਘਾਂ ਦੀ ਮਰਿਆਦਾ ਆ? ਸ਼ਰਮ ਆਉਣੀ ਚਾਹੀਦੀ ਤੁਹਾਨੂੰ ਲੋਕਾਂ ਨੂੰ। ਤੋ ਸੰਗਤ ਜੀ, ਇੱਕ ਸਾਖੀ ਮੈਂ ਸੁਣਾਣੀ ਛੋਟੀ ਜਿਹੀ, ਪ੍ਰਮਾਣ ਦੇ ਰੂਪ ਦੇ ਵਿੱਚ, ਜਿਹੜੀ ਇਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਦਾ ਕੰਮ ਕਰੇਗੀ। ਮੇਰਾ ਮਨ ਤੇ ਇਹ ਹੁੰਦਾ ਆ ਕਿ ਮੈਂ ਸ਼ਾਂਤੀ ਦੇ ਨਾਲ, ਠੰਡੇ ਸੁਭਾਅ ਦੇ ਨਾਲ ਮੈਂ ਕੋਈ ਗੱਲ ਦੱਸਾਂ ਸੁਣਾਵਾਂ, ਪਰ ਇਦਾਂ ਦੇ ਲੋਕ ਮਨ ਦੇ ਉੱਤੇ ਸਾਡੇ ਦੇ ਉੱਤੇ ਵਾਰ ਕਰਦੇ ਆ ਜਦੋਂ ਇਦਾਂ ਦੀਆਂ ਅਸੀਂ ਹਰਕਤਾਂ ਦੇਖੀ ਦੀਆਂ। ਗੁਰੂ ਗ੍ਰੰਥ ਸਾਹਿਬ ਤੁਸੀਂ ਕੋਈ ਰਿਜ਼ਰਵ ਨਹੀਂ ਕਰਾਇਆ, ਕਿਤੇ ਵੀ ਨਹੀਂ, ਕਿਤੇ ਵੀ ਨਹੀਂ ਲਿਖਿਆ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿੱਖਾਂ ਦਾ ਅਧਿਕਾਰ ਆ। ਮਹਾਰਾਜ ਨੇ ਕਿਹਾ ਜੋ ਪ੍ਰਭ ਕੋ ਮਿਲ ਬੋਚ ਹੈ, ਜਿਹੜਾ ਪਰਮੇਸ਼ਰ ਨੂੰ ਮਿਲਣਾ ਚਾਹੁੰਦਾ ਹੈ ਉਹਦੀ ਗੱਲ ਕੀਤੀ ਆ। ਖੋਜ ਸ਼ਬਦ ਮਹਿਲੇ ਸ਼ਬਦ ਚੋਂ ਲੱਭ ਲਵੇ ਜਿਹੜਾ ਵੀ। ਤੁਸੀਂ ਤਾਂ ਮਿਲਣਾ ਹੀ ਨਹੀਂ, ਤੁਸੀਂ ਤਾਂ ਖਾਣੇ ਗੰਦ ਖਾਣਾ, ਤੁਸੀਂ ਤਾਂ ਗੰਦ ਖਾਂਦੇ ਆ, ਮਾਸ ਖਾਣਾ, ਤੁਸੀਂ ਗੰਦ ਖਾਣਾ ਆ। ਤੁਹਾਡੇ ਤਾਂ ਕੋਈ ਮਤਲਬ ਹੀ ਨਹੀਂ ਤੁਹਾਡਾ, ਨਾ ਤੁਸੀਂ ਨਾਮ ਨਾਲ ਜੁੜਦੇ ਆ, ਨਾ ਤੁਹਾਨੂੰ ਕੋਈ ਨਾਮ ਨਾਲ ਪ੍ਰੇਮ ਹੈ, ਨਾ ਪ੍ਰੀਤੀ ਆ, ਨਾ ਤੁਹਾਡਾ ਸ਼ਬਦ ਦੇ ਨਾਲ ਪ੍ਰੇਮ ਆ। ਤੁਸੀਂ ਤੇ ਹਰਾਮਜ਼ਾਦਗੀਆਂ, ਗੁੰਡਾਗਰਦੀਆਂ ਤੇ ਉਤਰੇ ਹੋ ਆ। ਸਮਾਜ 'ਚ ਪਾੜ ਪਾਉਣ ਲਈ, ਨਫ਼ਰਤ ਪਾਉਣ ਦੇ ਤੁਸੀਂ ਬੀਜ ਬੀਜਦੇ ਹੋ ਤੁਸੀਂ ਤਾਂ ਲੋਕ। ਨਿਹੰਗ ਸਿੰਘ ਤੇ ਪ੍ਰੇਮ ਦੀ ਮੂਰਤ ਹੁੰਦੇ, ਪ੍ਰੇਮ ਦੀ। ਮਾਲਾ ਮਾਲਾ ਫੇਰਦੇ ਸੀ ਪੰਜਵੇਂ ਪਾਤਸ਼ਾਹ ਮਾਲਾ। ਜਦੋਂ ਉਹਨਾਂ ਨੂੰ ਮਾਲਾ ਫੇਰਦਿਆਂ ਨੂੰ ਗੰਗੂ ਵਰਗੇ, ਚੰਦੂ ਵਰਗਿਆਂ ਨੇ ਤੰਗ ਕੀਤਾ, ਤਾਂ ਫਿਰ ਛੇਵੇਂ ਪਾ ਪਾਤਸ਼ਾਹ ਨੇ ਸ੍ਰੀ ਸਾਹਿਬ ਨੂੰ ਹੱਥ ਪਾਇਆ। ਕਿਉਂ ਪਾਇਆ? ਮਾਲਾ ਦੀ ਰਾਖੀ ਲਈ, ਮਾਲਾ ਦੀ ਰਾਖੀ ਲਈ। ਇੱਕ ਹੱਥ 'ਚ ਮਾਲਾ ਦਿੱਤੀ, ਸੰਤ ਬਣਾਇਆ ਤੁਹਾਨੂੰ, ਹਰ ਗੁੰਡੇ ਨਹੀਂ ਬਣਾਇਆ। ਇੰਨੀ ਗੱਲ ਚੇਤੇ ਰੱਖਿਓ ਮੇਰੀ ਗੱਲ ਦੀ।
ਜੇ ਉੱਥੇ ਕੋਈ ਤੁਹਾਨੂੰ ਲੱਗੀ ਗੱਲ ਬੇਮਰਜ਼ਾਦਾ ਵਾਲੀ ਵੀ ਨਹੀਂ ਜੀ ਇਹ ਉਲਟ ਆ, ਤਾਂ ਫਿਰ ਤੁਸੀਂ ਕਮੇਟੀ ਦੇ ਨਾਲ ਸੰਪਰਕ ਕਰਦੇ। ਕਹਿੰਦੇ ਉੱਥੇ ਦੀ ਕਮੇਟੀ ਨੂੰ, ਅਕਾਲ ਤਖਤ ਨੂੰ ਕਹਿੰਦੇ। ਅੱਜ ਕੱਲ੍ਹ ਚੰਗਾ ਭਲਾ ਸੋਸ਼ਲ ਮੀਡੀਆ ਦਾ ਯੁੱਗ ਆ, ਵੀਡੀਓ ਪਾ ਕੇ ਸਾਰੀ ਸਿੱਖ ਸੰਗਤ ਨੂੰ ਕਹਿੰਦੇ ਵੀ ਇੱਥੇ ਜੀ ਇਸ ਤਰ੍ਹਾਂ ਪ੍ਰਕਾਰ ਦੇ ਨਾਲ ਘਟਨਾ ਆ, ਇਹ ਲੋਕ ਮੰਨਦੇ ਨਹੀਂ ਆ, ਗੁਰੂ ਗ੍ਰੰਥ ਸਾਹਿਬ ਦੀ ਇਸ ਇਸ ਚੀਜ਼ ਦੇ ਵਿੱਚ ਬੇਅਦਬੀ ਆ। ਆਪੇ ਸਾਰੇ ਬੇਅਦਬੀ ਤਾਂ ਤੁਸੀਂ ਕਰਕੇ ਆਏ ਆ ਉੱਥੇ, ਜਿੱਥੇ ਸੱਠਾਂ ਸਾਲਾਂ ਤੋਂ ਮਹਾਰਾਜ ਦਾ ਪ੍ਰਕਾਸ਼ ਸੀ। ਸੋ ਸੰਗਤ ਜੀ, ਇੱਕ ਸਾਖੀ ਸੁਣਾਉਣੀ ਆ ਮੈਂ ਇਸੇ ਸੰਬੰਧ ਦੇ ਵਿੱਚ, ਇਸੇ ਸੰਦਰਭ ਦੇ ਵਿੱਚ, ਭਗਤ ਸਧਨਾ ਜੀ ਦੀ। ਸਾਰੇ ਪ੍ਰੇਮ ਦੇ ਨਾਲ ਸੁਣਿਓ, ਮੈਂ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਠੰਡਾ ਕਰਕੇ ਸੁਣਾਉਣੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸ਼ਬਦ ਆਉਂਦਾ ਆ, ਮੈਂ ਨਾਹੀ ਕਛ ਹੋ ਨਹੀਂ ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਧਨਾ ਜਨ ਤੋਰਾ। ਮਹਾਰਾਜ ਜੀ ਨੇ, ਭਗਤ ਸਧਨਾ ਜੀ ਨੇ ਆਪਣੇ ਆਪ ਨੂੰ ਕਿਹਾ ਮਹਾਰਾਜ ਅੱਗੇ, ਭਗਵਾਨ ਅੱਗੇ, ਤੇ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ, ਔਸਰ ਲੱਜਾ, ਮੇਰੀ ਲੱਜਾ ਰੱਖਣੀ ਰਾਖ ਲਿਓ ਸਧਨਾ ਜਨ ਤੋਰਾ, ਮੈਂ ਤੇਰਾ ਜਾਣਿਆ। ਭਗਤ ਸਧਨਾ ਜੀ ਦੀ ਸਾਖੀ ਆਉਂਦੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਸਾਖੀ 'ਚ ਇਹ ਆਉਂਦਾ ਆ, ਭਗਤ ਸਧਨਾ ਜੀ ਬੱਕਰੇ ਵੱਢਿਆ ਕਰਦੇ ਸਨ। ਇੱਕ ਦਿਨ ਰਾਜੇ ਨੂੰ ਦਸਵੀਂ ਦਾ ਦਿਨ ਸੀ, ਦਸਵੀਂ ਦੇ ਦਿਨ ਦੇ ਉੱਤੇ ਰਾਜੇ ਨੇ ਦੇਵੀ ਦੀ ਪੂਜਾ ਕਰਨੀ ਸੀ। ਰਾਜੇ ਨੂੰ ਥੋੜ੍ਹੇ ਜਿਹੇ ਮਾਸ ਦੀ ਲੋੜ ਪੈ ਗਈ। ਰਾਤ ਸੀ, ਹਨੇਰਾ ਸੀ, ਰਾਤ ਦੇ ਦਸ ਵਜੇ ਹੋਏ ਸੀ। ਉਸ ਵੇਲੇ ਸਧਨਾ ਜੀ ਆਪਣਾ ਮਾਸ ਵਾਲਾ ਖੋਖਾ ਬੰਦ ਕਰ ਚੁੱਕੇ ਸੀ, ਵੱਢਿਆ ਹੋਇਆ ਮਾਸ ਘਰ ਦੇ ਵਿੱਚ ਹੈ ਨਹੀਂ ਸੀ। ਰਾਜੇ ਨੇ ਆਪਣੇ ਵਜ਼ੀਰ ਨੂੰ ਭੇਜਿਆ ਤੇ ਜਾ ਕੇ ਕਸਾਈ ਦੇ ਕੋਲੋਂ, ਸਧਨੇ ਦੇ ਕੋਲੋਂ ਮਾਸ ਲੈ ਕੇ ਆਓ, ਮੈਂ ਦੇਵੀ ਦੀ ਪੂਜਾ ਕਰਕੇ ਫੇਰ ਸੌਣਾ ਆ, ਉਹਨੂੰ ਮਾਸ ਅਰਪਣ ਕਰਨਾ ਭੇਟਾ ਦੇ ਵਿੱਚ। ਇੱਕ ਪਾਈਆ ਮਾਸ ਮੰਗਾਇਆ ਉਹਨੇ। ਉਹਨ ਜਾ ਕੇ ਕਿਹਾ, ਕਹਿੰਦੇ ਰਾਜੇ ਨੇ ਇੱਕ ਪਾਈਆ ਮਾਸ ਮੰਗਵਾਇਆ। ਉਹ ਕਹਿੰਦਾ ਜੀ ਹੁਣ ਤੇ ਮਾਸ ਹੈ ਨਹੀਂਗਾ। ਉਹ ਕਹਿੰਦੇ ਰਾਜੇ ਨੂੰ ਜ਼ਰੂਰ ਚਾਹੀਦਾ, ਰਾਜੇ ਦੀ ਪੂਜਾ ਆ। ਸਧਨਾ ਕਹਿਣ ਲੱਗਾ, ਕਹਿੰਦਾ ਰਾਜੇ ਨੂੰ ਤੇ ਜਵਾਬ ਨਹੀਂ ਦੇ ਸਕਦੇ, ਰਾਜਾ ਨਾਰਾਜ਼ ਹੋ ਜਾਏਗਾ। ਸਧਨੇ ਨੇ ਮਨ 'ਚ ਵਿਚਾਰ ਕੀਤਾ ਵੀ ਜੇ ਹੁਣ ਬੱਕਰਾ ਹੁਣ ਰਾਤ ਨੂੰ ਵੱਢਿਆ ਤੇ ਕੱਲ੍ਹ ਨੂੰ ਇਕਾਦਸ਼ੀ ਦਾ ਵਰਤ ਆ, ਕੱਲ੍ਹ ਨੂੰ ਇਹ ਵਿਕਣਾ ਨਹੀਂ, ਪਰਸੋਂ ਨੂੰ ਇਹ ਖਰਾਬ ਹੋ ਜਾਣਾ ਮਾਸ, ਮੇਰਾ ਤੇ ਸਾਰਾ ਬੱਕਰਾ ਖਰਾਬ ਹੋ ਜਾਏਗਾ। ਇੱਦਾਂ ਦੀ ਵਿਚਾਰ ਕਰਕੇ ਸਧਨਾ ਜੀ ਨੇ ਸੋਚਿਆ ਕਿ ਜਿਹੜੇ ਬੱਕਰੇ ਦੇ ਥੱਲੇ ਪਤਾਲੂ ਹੁੰਦੇ, ਜਿਹਨੂੰ ਟੈਸਟੀਕਲ ਕਹਿੰਦੇ ਆ, ਫਿਰ ਉਹ ਮੈਂ ਛੁਰੀ ਲੈ ਕੇ ਵੱਢ ਦਿੰਦਾ, ਉਹਨੇ ਕਿਹਨੂੰ ਚਾਹੀਦੇ ਆ, ਪਾਈਆ ਇਹਨੂੰ ਮੈਂ ਦੇ ਦਿੰਦਾ। ਜਦੋਂ ਕਹਿੰਦੇ ਸਧਨਾ ਜੀ ਛੁਰੀ ਲੈ ਕੇ ਬੱਕਰੇ ਦੇ ਟੈਸਟੀਕਲ ਪਤਾਲੂ ਵੱਢਣ ਲੱਗਾ ਤੇ ਬੱਕਰਾ ਅੱਗੋਂ ਖਿੜਖੜਾ ਕੇ ਹੱਸ ਪਿਆ। ਉਹ ਇੱਕ ਪਰਮੇਸ਼ਰ ਦਾ ਕੌਤਕ ਸੀ ਸਧਨੇ ਨੂੰ ਗਿਆਨ ਕਰਵਾਉਣ ਦਾ। ਬੱਕਰਾ ਹੱਸ ਕੇ ਕਹਿਣ ਲੱਗਾ, ਕਹਿੰਦਾ ਸਧਨਿਆ, ਅੱਜ ਤੱਕ ਹੁਣ ਤੱਕ ਤੇਰਾ ਮੇਰਾ ਸਿਰ ਦਾ ਬਦਲਾ ਸੀ, ਤੂੰ ਮੇਰਾ ਸਿਰ ਵੱਢਦਾ ਸੀ, ਮੈਂ ਤੇਰਾ ਸਿਰ ਵੱਢਦਾ ਸੀ। ਅਗਲੇ ਜਨਮ 'ਚ ਸਿਰ ਦਾ ਬਦਲਾ ਸੀ, ਤੂੰ ਸਿਰ ਸਾਡਾ ਸਿਰ ਵੱਢਦਾ ਸੀ, ਅਸੀਂ ਤੇਰੇ ਤੇਰਾ ਸਿਰ ਵੱਢਦੇ ਸੀ। ਅੱਜ ਤੂੰ ਨਵੀਂ ਭਾਜੀ ਪਾਈ ਆ, ਅਗਲੇ ਜਨਮ ਦੇ ਵਿੱਚ ਮੈਂ ਤੇਰੇ ਪਤਾਲੂ ਵੱਢਣੇ ਆ। ਜਿਵੇਂ ਮੈਂ ਤਿੰਨ ਦਿਨ ਤੜਫਣਾ, ਮੇਰੀ ਮੌਤ ਨਹੀਂ ਹੋਣੀ ਵੱਢਣ ਦੇ ਨਾਲ, ਮੈਂ ਤੜਫੀ ਜਾਣਾ ਤਿੰਨ ਦਿਨ, ਮੈਨੂੰ ਕਿੰਨੀ ਤਕਲੀਫ ਹੋਣੀ ਆ। ਅਗਲੇ ਜਨਮ 'ਚ ਮੈਂ ਤੇਰੇ ਵੱਢਣੇ ਆ, ਤਿੰਨ ਦਿਨ ਤੂੰ ਵੀ ਤੜਫੇਂਗਾ, ਇਹ ਸੋਚ ਕੇ ਮੇਰੇ ਪਤਾਲੂ ਵੱਢੀ।
ਕਹਿੰਦੇ ਸਧਨਾ ਜੀ ਨੂੰ ਗਿਆਨ ਹੋ ਗਿਆ, ਛੁਰੀ ਹੱਥ ਚੋਂ ਸੱਟ ਸੱਟ ਦਿੱਤੀ। ਤੁਹਾਨੂੰ ਵਜ਼ੀਰ ਨੂੰ ਕਹਿਣ ਲੱਗਾ, ਮੈਨੂੰ ਭਾਵੇਂ ਮਾਰ ਦਿਓ, ਮੈਂ ਬੱਕਰਾ ਨਹੀਂ ਵੱਢਣਾ ਹੈ, ਮੈਂ ਤੇ ਕੰਮ ਛੱਡ ਦਿੱਤਾ। ਹੁਣ ਕਹਿੰਦੇ ਸਧਨਾ ਜੀ ਨੂੰ ਕੰਮ ਕੋਈ ਵੀ ਕਰਨਾ ਨਹੀਂ ਆਉਂਦਾ ਸੀ ਕਿਸੇ ਵੀ ਤਰ੍ਹਾਂ ਦਾ, ਉਹ ਕੇਵਲ ਮਾਸ ਵੇਚਣਾ ਹੀ ਜਾਣਦੇ ਸੀ, ਕਿਉਂਕਿ ਬਹੁਤ ਸਿੱਧੇ ਭੋਲੇ ਭਾਲੇ ਇਨਸਾਨ ਸੀ, ਕੋਈ ਚਤਰ ਚਲਾਕ ਪੜ੍ਹੇ ਲਿਖੇ ਇਨਸਾਨ ਨਹੀਂ ਸੀ। ਤੋ ਕਹਿੰਦੇ ਹੁਣ ਬੱਕਰਾ ਖੁਦ ਨਹੀਂ ਵੱਢਦੇ ਹੈ, ਕਿਤੇ ਉਹ ਵੱਢਿਆ ਹੋਇਆ ਮਾਸ ਲੈ ਕੇ ਆਉਂਦੇ ਹਨ ਤੇ ਲਿਆ ਕੇ ਉਹ ਵੇਚਦੇ ਹਨ। ਤੇ ਇੱਕ ਦਿਨ ਰਾਹ ਦੇ ਵਿੱਚ ਉਹਨਾਂ ਨੂੰ ਭਗਵਾਨ ਵਿਸ਼ਨੂੰ ਜੀ ਦੀ ਸ਼ਾਲਗ੍ਰਾਮ, ਜਿਹਨੂੰ ਬੱਟਾ ਸ਼ਾਲਗ੍ਰਾਮ ਹੁੰਦਾ, ਸ਼ਾਲਗ੍ਰਾਮ ਮਿਲ ਗਿਆ। ਉਹਨੂੰ ਸਾਖਸ਼ਾਤ ਭਗਵਾਨ ਵਿਸ਼ਨੂੰ ਜੀ ਨੂੰ ਵਿਸ਼ਨੂੰ ਜੀ ਮੰਨਿਆ ਜਾਂਦਾ, ਉਹਨੂੰ ਠਾਕੁਰ ਨੂੰ, ਸ਼ਾਲਗ੍ਰਾਮ ਨੂੰ, ਜਿਹੜਾ ਤਰ ਭਗਤ ਤਰਲੋਚਨ ਜੀ ਨੇ ਧੰਨਾ ਜੀ ਨੂੰ ਦਿੱਤਾ ਸੀ। ਤੋ ਕਹਿੰਦੇ ਉਹਨੂੰ ਬੱਟੇ ਨੂੰ ਉਹਨੂੰ ਨਹੀਂ ਪਤਾ ਕਿ ਵਿਸ਼ਨੂੰ ਭਗਵਾਨ ਦਾ ਸ਼ਾਲਗ੍ਰਾਮ ਆ, ਉਹਨੂੰ ਲਿਆ ਕੇ ਮਾਸ ਤੋਲਣ ਵਾਸਤੇ ਆਪਣੀ ਤੱਕੜੀ ਦਾ ਤੋਲਾ ਬਣਾ ਲਿਆ। ਇੱਕ ਪਾਸੇ ਸ਼ਾਲਗ੍ਰਾਮ ਰੱਖ ਲਿਆ ਕਰਦੇ ਸਨ, ਇੱਕ ਪਾਸੇ ਮਾਸ ਤੋਲ ਕੇ ਗਾਹਕਾਂ ਨੂੰ ਵੇਚ ਦਿਆ ਕਰਦੇ ਸਨ। ਪਰ ਹੱਕ ਦੀ ਕਮਾਈ ਕਰਦੇ ਸਨ, ਕਿਸੇ ਨਾਲ ਬੇਈਮਾਨੀ ਨਹੀਂ ਕਰਦੇ ਸਨ, ਨਾ ਕਿਸੇ ਨੂੰ ਵੱਧ ਚੀਜ਼ ਦਿੰਦੇ, ਨਾ ਕਿਸੇ ਨੂੰ ਘੱਟ ਦਿੰਦੇ, ਹੱਕ ਤੇ ਸੱਚ ਦੀ ਕਮਾਈ ਕਰਦੇ। ਤੇ ਦਿਨ ਦੇ ਵਿੱਚ ਬੱਟਾ ਚੱਕ ਕੇ ਕਈ ਵਾਰੀ ਤੱਕੜੀ ਤੇ ਰੱਖਦੇ ਤੇ ਕਈ ਵਾਰੀ ਲਾਹੁੰਦੇ। ਉਹਨਾਂ ਦੀ ਹੱਕ ਤੇ ਸੱਚ ਦੀ ਕਮਾਈ ਕਰਕੇ ਭਗਤ ਧੰਨਾ ਜੀ ਦੇ ਭਗਤ ਸਧਨਾ ਜੀ ਦੇ ਕਹਿੰਦੇ ਹੱਥ ਪਵਿੱਤਰ ਹੋ ਗਏ। ਹੁਣ ਪਵਿੱਤਰ ਹੱਥ ਜਦੋਂ ਸ਼ਾਲਗ੍ਰਾਮ ਨੂੰ ਲਾਉਂਦੇ ਆ, ਚੱਕ ਕੇ ਤੱਕੜੀ ਤੇ ਰੱਖਦੇ ਆ, ਤਾਂ ਕਹਿੰਦੇ ਭਗਵਾਨ ਖੁਸ਼ ਹੁੰਦੇ ਆ ਕਿ ਮੇਰਾ ਭਗਤ ਬਹੁਤ ਪਿਆਰਾ ਹੈ, ਹੱਕ ਸੱਚ ਦੀ ਕਮਾਈ ਕਰਦਾ, ਹੱਕ ਸੱਚ ਦੀ ਕਮਾਈ ਨਾਲ ਇਹਦੇ ਹੱਥ ਪਵਿੱਤਰ ਹੋ ਗਏ। ਤੇ ਕਹਿੰਦੇ ਇੱਕ ਦਿਨ ਇਹਨਾਂ ਵਰਗਾ ਆ ਜਿਹੜੇ ਹੈਦਾਂ ਦੇ ਖਾਚੇ ਆ, ਇਹਨਾਂ ਵਰਗਾ ਕੋਈ ਪੰਡਤ ਕੋਈ ਬ੍ਰਾਹਮਣ ਲੰਘਿਆ ਉੱਥੋਂ, ਉਹਨੇ ਦੇਖਿਆ ਕਿ ਇਹਦੇ ਤੱਕੜੀ ਦੇ ਉੱਤੇ ਇਹਨੇ ਵਿਸ਼ਨੂੰ ਭਗਵਾਨ ਦਾ ਸ਼ਾਲਗ੍ਰਾਮ ਰੱਖਿਆ ਹੋਇਆ, ਇਹਦੇ ਸ਼ਾਲਗ੍ਰਾਮ ਦੇ ਨਾਲ ਮਾਸ ਤੋਲਦਾ। ਉਹਨੂੰ ਬੜੀ ਖਿਝ ਆਈ, ਉਹਨੂੰ ਬੜਾ ਗੁੱਸਾ ਆਇਆ, ਜਿਵੇਂ ਇਹਨਾਂ ਖੱਚਾਂ ਨੂੰ ਆਇਆ ਵੀ ਮੰਦਿਰ ਦੇ ਵਿੱਚ ਮਹਾਰਾਜ ਦਾ ਸਰੂਪ ਇਹਨਾਂ ਨੇ ਰੱਖਿਆ। ਗੱਲ ਤੇ ਮੁਹੱਬਤ ਦੀ ਆ, ਗੱਲ ਤੇ ਪ੍ਰੇਮ ਦੀ ਆ। ਉਹ ਭੀਲਣੀ ਦੇ ਤਾਂ ਰਾਮਚੰਦਰ ਜੀ ਨੇ ਤਾਂ ਭੀਲਣੀ ਦੇ ਜੂਠੇ ਬੇਰ ਖਾ ਲਏ ਸੀ, ਤੁਸੀਂ ਕਿਹੜੀ ਗੱਲ ਕਰਦੇ ਹੋਏ? ਤੇ ਕਹਿੰਦੇ ਉਹ ਕਹਿਣ ਲੱਗਾ ਬ੍ਰਾਹਮਣ, ਇਹ ਤਾਂ ਕਹਿੰਦਾ ਤੂੰ ਬਹੁਤ ਮਾੜਾ ਕੰਮ ਕੀਤਾ, ਗੁੱਸਾ ਕਰ ਗਿਆ ਉਹਨੂੰ, ਕੁੱਟਣ ਪੈ ਗਿਆ ਸਧਨੇ ਨੂੰ। ਸਧਨਾ ਜੀ ਹੱਥ ਜੋੜ ਕੇ ਕਹਿੰਦੇ ਮੇਰੇ ਕੋਲ ਕੀ ਗਲਤੀ ਹੋ ਗਈ ਜੀ? ਕਹਿੰਦੇ ਤੂੰ ਵਿਸ਼ਨੂੰ ਭਗਵਾਨ ਦੀ ਸ਼ਾਲਗ੍ਰਾਮ ਦੇ ਨਾਲ ਤੂੰ ਮਾਸ ਤੋਲੀ ਜਾਂਦਾ, ਇਹ ਤਾਂ ਪੂਜਾ ਕਰਨ ਵਾਲੀ ਚੀਜ਼ ਆ, ਇਹਦੀ ਤਾਂ ਪੂਜਾ ਕਰਨੀ ਚਾਹੀਦੀ ਆ। ਤੇ ਸਧਨਾ ਜੀ ਹੱਥ ਜੋੜ ਕੇ ਕਹਿੰਦੇ ਮੈਨੂੰ ਪਤਾ ਨਹੀਂ ਸੀ ਜੀ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਇਹ ਲੈ ਜਾਓ, ਤੁਸੀਂ ਜੋ ਇਹਦਾ ਕਰਨਾ ਕਰ ਲਓ, ਤੁਸੀਂ ਲੈ ਜਾਓ। ਬ੍ਰਾਹਮਣ ਕਹਿੰਦਾ ਠੀਕ ਆ, ਮੈਂ ਲਿਜਾ ਕੇ ਨੁਹਾ ਧੁਆ ਕੇ ਇਹਦੀ ਪੂਜਾ ਕਰਾਂਗਾ ਧੂਫ ਬੱਤੀ ਕਰਕੇ। ਬ੍ਰਾਹਮਣ ਲੈ ਗਿਆ, ਬ੍ਰਾਹਮਣ ਨੇ ਲਿਜਾ ਕੇ ਨੁਹਾ ਧੁਆ ਕੇ ਧੂਫ ਬੱਤੀ ਕਰਕੇ ਪੂਜਾ ਕਰਨੀ ਸ਼ੁਰੂ ਕੀਤੀ। ਭਗਵਾਨ ਨੇ ਉਹਦਾ ਗਲ ਫੜ ਲਿਆ, ਕਹਿੰਦੇ ਗਲ ਘੁੱਟ ਹੋ ਗਿਆ ਉਹਦਾ, ਬ੍ਰਾਹਮਣ ਦਾ ਗਲ ਘੁੱਟ ਹੋ ਗਿਆ। ਤੇ ਭਾਖਿਆ ਹੋਈ, ਆਕਾਸ਼ਬਾਣੀ ਹੋਈ, ਕਹਿੰਦੇ ਤੂੰ ਸਾਨੂੰ ਸਾਡੇ ਭਗਤ ਤੋਂ ਵਿਛੋੜ ਦਿੱਤਾ, ਉਹ ਸਾਡਾ ਭਗਤ ਬਹੁਤ ਪਿਆਰਾ ਸੀ, ਤੂੰ ਮੇਰੇ ਭਗਤ ਤੋਂ ਮੈਨੂੰ ਵਿਛੋੜ ਦਿੱਤਾ। ਜੇ ਤੂੰ ਚੰਗਾ ਚਾਹੁੰਦਾ, ਆਪਣਾ ਭਲਾ ਚਾਹੁੰਦਾ ਆ, ਤਾਂ ਉੱਥੇ ਮੈਨੂੰ ਮੇਰੇ ਭਗਤ ਦੇ ਕੋਲ ਉੱਥੇ ਹੀ ਮਾਸ ਵਾਲੀ ਤੱਕੜੀ ਤੇ ਛੱਡ ਕੇ ਆ, ਮੈਂ ਨਹੀਂ ਤੇਰੇ ਕੋਲ ਰਹਿਣਾ, ਮੈਂ ਨਹੀਂ ਤੇਰੇ ਨਾਲ ਖੁਸ਼, ਮੈਨੂੰ ਤੇ ਮੇਰਾ ਉਹ ਭਗਤ ਚੰਗਾ ਲੱਗਦਾ, ਮੈਂ ਤਾਂ ਉਸ ਮਾਸ ਵਾਲੀ ਤੱਕੜੀ ਦੇ ਵਿੱਚ ਬਹਿ ਕੇ ਖੁਸ਼ ਹਾਂ।
ਮੈਨੂੰ ਤਾਂ ਜਦੋਂ ਉਹ ਹੱਥ ਲਾਉਂਦਾ ਆ, ਮੈਨੂੰ ਤਾਂ ਫਿਰ ਖੁਸ਼ੀ ਹੁੰਦੀ ਆ, ਮੇਰੀ ਤੇ ਫਿਰ ਪ੍ਰਸੰਨਤਾ ਆ। ਤੇਰੇ ਵਰਗੇ ਪਾਪੀ ਬ੍ਰਾਹਮਣ ਦੇ ਨਾਲ ਮੈਂ ਨਹੀਂ ਰਹਿਣਾ ਹੈ। ਹੁਣ ਦੱਸੋ ਤੁਸੀਂ ਇਹ ਤੋਂ ਕੀ ਸਿੱਖਿਆ ਮਿਲਦੀ ਹੋਏ? ਗੱਲ ਤੇ ਮੁਹੱਬਤ ਦੀ ਆ, ਪ੍ਰੇਮ ਦੀ ਆ, ਕੋਈ ਬਾਣੇ ਦੀ ਨਹੀਂ ਹੈ ਕਿ ਬਾਣੇ ਦੀ ਗੱਲ ਆ, ਕਿਰਪਾਨਾਂ ਚੱਕ ਲਈਆਂ, ਹਲਾ ਲੱਲਾ ਮਚਾਤੀ, ਅਸੀਂ ਸਿੱਖ ਆਂ, ਅਸੀਂ ਚੌਧਰੀ ਆਂ, ਅਸੀਂ ਗਲਤ ਗੱਲ ਆ। ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਭੁਗਤਣੇ ਪੈਣਗੇ। ਔਰ ਮੈਂ ਤੇ ਕਹਿੰਦਾ ਆ ਕਿ ਜਿੰਨੀਆਂ ਵੀ ਸੰਤ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਬਾਈਕਾਟ ਕਰੋ। ਜਿਹੜਾ ਬੰਦਾ ਬਾਣਾ ਇੱਕ ਵਾਰੀ ਪਾ ਲੈਂਦਾ, ਮਜਾਲ ਕੀ ਆ ਲਾਹ ਦੇਵੇ। ਜਿਹੜਾ ਲਾਹੁੰਦਾ ਜੁੱਤੀਆਂ ਮਾਰੋ ਉਹਦੇ, ਬੰਨ੍ਹ ਕੇ ਉਹਨੂੰ ਲੈ ਕੇ ਆਓ ਦਲਾਂ ਪੰਥਾਂ ਦੇ ਵਿੱਚ। ਘੋੜਿਆਂ ਦੇ ਮਗਰ ਪਾ ਕੇ ਘੜੀਸੋ ਜਿਹੜੇ ਬਾਣੇ ਲਾਹੁੰਦੇ ਆ। ਇੱਕ ਵਾਰੀ ਪਾ ਲੈਂਦੇ, ਮੁੜ ਕੇ ਫਿਰ ਲਾਹੁੰਦੇ ਆ, ਫਿਰ ਪਾ ਲੈਂਦੇ ਆ। ਉਹ ਦਿਨ 'ਚ ਕਈ ਵਾਰੀ ਪਾਉਂਦੇ ਆ, ਕਈ ਵਾਰੀ ਲਾਹੁੰਦੇ ਆ। ਜੇ ਤੇ ਨਿਹੰਗ ਸਿੰਘਾਂ 'ਚ ਜਾਣਾ, ਕਿਸੇ ਜੋੜ ਮੇਲੇ 'ਚ ਜਾਣਾ, ਨਿਹੰਗ ਸਿੰਘਾਂ ਨੂੰ ਮਿਲਣ ਜਾਣਾ, ਮੈਂ ਰੋਜ਼ ਦੇਖਦਾ ਹੀ ਆ, ਸਾਡੇ ਇੱਥੇ ਹੁੰਦਾ ਆ, ਤਾਂ ਫਿਰ ਬਾਣਾ ਪਾ ਲੈਣਾ। ਤੇ ਜੇ ਕਿਸੇ ਜਨਾਨੀ ਦਾ ਪਿੱਛਾ ਕਰਨਾ, ਕੁੜੀਆਂ ਦਾ ਪਿੱਛਾ ਵੀ ਕਰਨ ਜਾਂਦੇ ਆ, ਤਾਂ ਫਿਰ ਬਾਣੇ ਲਾਹ ਲੈਣੇ ਆ, ਫਿਰ ਪੈਂਟਾਂ ਕਮੀਜ਼ਾਂ ਪਾ ਲੈਣੀਆਂ। ਹਰਦੂ ਲਾਹਨਤ ਤੁਹਾਡੇ ਜੰਮਣ ਦਾ, ਉਹ ਤੁਸੀਂ ਤਾਂ ਸਾਨੂੰ ਕਲੰਕ ਲਵਾਉਂਦੇ ਆ ਓਏ। ਸੋ ਇਸ ਕਰਕੇ ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਇਸ ਗੱਲ ਦੀ, ਘਟਨਾ ਦੀ, ਜਿਹੜੀ ਇਹ ਉੱਥੇ Panipat ਇਹ ਕੀਤੀ ਆ। ਤੇ ਉੱਥੇ ਦੀ ਮੰਦਿਰ ਦੀ ਕਮੇਟੀ ਨੂੰ ਵੀ ਮੈਂ ਇਹ ਗੱਲ ਕਹਿੰਦਾ ਕਿ ਸਖਤ ਤੋਂ ਸਖਤ, ਤੇ ਉੱਥੇ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਗੱਲ ਕਹਿੰਦਾ ਕਿ ਸਖਤ ਤੋਂ ਸਖਤ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ। ਜਿਹੜੀ ਬਣਦੀ ਕਾਰਵਾਈ ਆ ਉਹ ਜ਼ਰੂਰ ਇਹਨਾਂ ਲੋਕਾਂ ਦੇ ਕਰੋ। ਜੇ ਇਹਨਾਂ ਨੇ ਬਕਾਇਦਾ ਦੋਸ਼ ਕੀਤਾ ਤੇ ਇਹ ਇਹਨਾਂ ਦੇ ਉੱਤੇ ਜਿਹੜੀ ਸਖਤ ਕਾਰਵਾਈ ਸਾਡੇ ਵੱਲੋਂ ਖੁ- ਪੂਰੀ ਇਜਾਜ਼ਤ ਆ, ਹੋਣੀ ਚਾਹੀਦੀ ਆ। ਗੁਰੂ ਗ੍ਰੰਥ ਸਾਹਿਬ ਕੋਈ ਇੱਕ ਨਹੀਂ, ਇਹਦਾ ਕੋਈ ਵੀ ਕੁਝ ਵੀ ਲੱਗਦਾ, ਇਹ ਸਭ ਦੇ ਸਾਂਝੇ ਰਹਿਬਰ ਨੇ। ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ, ਸਰਬੱਤ ਦੇ ਰਹਿਬਰ ਨੇ। ਔਰ ਬਾਣੀ 'ਚ ਲਿਖਿਆ ਆ, ਉਪਦੇਸ਼ ਚੋ ਵਰਨਾ ਕੋ ਸਾਂਝਾ। ਮੁਸਲਮਾਨ ਵੀ ਪੜ੍ਹ ਸਕਦਾ ਆ, ਹਿੰਦੂ ਵੀ ਪੜ੍ਹ ਸਕਦਾ ਆ, ਸਾਰੇ ਪੜ੍ਹ ਸਕਦੇ ਆ। ਤਿੰਨੇ ਹੀ ਜਮਾਤਾਂ ਨੇ, ਮੁਸਲਮਾਨ ਆ, ਹਿੰਦੂ ਆ ਤੇ ਸਿੱਖ ਆ, ਤਿੰਨੇ ਹੀ ਪੜ੍ਹ ਸਕਦੇ ਆ, ਪ੍ਰੇਮ ਦੇ ਨਾਲ ਬੈਠ ਕੇ ਪੜ੍ਹ ਸਕਦੇ ਆ। ਗੁਰੂ ਗ੍ਰੰਥ ਸਾਹਿਬ 'ਚ ਇਹਨਾਂ ਤਿੰਨਾਂ ਜਮਾਤਾਂ ਦਾ ਜ਼ਿਕਰ ਆਉਂਦਾ ਆ ਔਰ ਇਹਨਾਂ ਤਿੰਨਾਂ ਜਮਾਤਾਂ ਦੇ ਲੋਕਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤਿੰਨਾਂ ਦਾ ਬਰਾਬਰ ਹੱਕ ਆ, ਮਹਾਰਾਜ ਜੀ ਨੇ ਕਿਹਾ। ਤੇ ਸਮਾਜ ਦੇ ਵਿੱਚ ਇਹਨਾਂ ਤਿੰਨਾਂ ਜਮਾਤਾਂ ਦੇ ਵਿੱਚ ਚਾਰ ਪ੍ਰਕਾਰ ਦੀਆਂ ਸ਼੍ਰੇਣੀਆਂ ਨੇ, ਬ੍ਰਾਹਮਣ ਨੇ, ਸ਼ੂਦਰ ਨੇ, ਵੈਸ਼ ਨੇ, ਖੱਤਰੀ ਨੇ। ਉਹ ਮੁਸਲਮਾਨਾਂ 'ਚ ਵੀ ਆ, ਸਿੱਖਾਂ 'ਚ ਵੀ ਆ ਤੇ ਹਿੰਦੂਆਂ 'ਚ ਵੀ ਆ। ਉਹ ਚਾਰੇ ਸ਼੍ਰੇਣੀਆਂ ਵੀ ਇਹਨੂੰ ਪੜ੍ਹ ਸਕਦੀਆਂ। ਬੇਸ਼ੱਕ ਬ੍ਰਾਹਮਣਾਂ ਦੇ ਵਿੱਚ, ਪੰਡਤਾਂ ਦੇ ਵਿੱਚ ਸ਼ੂਦਰਾਂ ਨੂੰ ਮਨ੍ਹਾ ਕੀਤਾ ਕਿ ਸ਼ੂਦਰ ਨਹੀਂ ਪੜ੍ਹ ਸਕਦੇ, ਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਅਧਿਕਾਰ ਦਿੱਤਾ ਕਿ ਸ਼ੂਦਰ ਵੀ ਪੜ੍ਹ ਸਕਦੇ ਆ। ਸੋ ਇਸ ਕਰਕੇ ਇਹ ਜਿਹੜੀ ਬੇਨਤੀ ਆ ਸਾਰੇ ਪ੍ਰਵਾਨ ਕਰੋ। ਹੁਣ ਇੱਥੇ ਕਈਆਂ ਨੇ ਗੱਲ ਬਣਾ ਲੈਣੀ ਆ ਵੀ ਪਹਿਲਾਂ ਅੰਮ੍ਰਿਤ ਛਕੋ ਜੀ, ਫਿਰ ਅੰਮ੍ਰਿਤ ਛਕ ਕੇ ਫੇਰ, ਤੇ ਤੁਸੀਂ ਅੰਮ੍ਰਿਤ ਛਕ ਕੇ ਸ਼ਰਾਬਾਂ ਪੀ ਜਾਓ, ਤੁਸੀਂ ਅੰਮ੍ਰਿਤ ਛਕ ਕੇ ਲੋਕਾਂ ਦਾ ਹੱਕ ਖਾਈ ਜਾਓ, ਤੁਸੀਂ ਅੰਮ੍ਰਿਤ ਛਕ ਕੇ ਬਦਨਾਮੀਆਂ ਕਰਾਈ ਜਾਓ, ਤੁਸੀਂ ਅੰਮ੍ਰਿਤ ਛਕ ਕੇ ਆਂਡਿਆਂ ਦੀਆਂ ਰੇਹੜੀਆਂ ਲਾਈ ਜਾਓ ਤੇ ਵੱਢੀ ਜਾਓ ਤੇ ਨਾਲੇ ਵੇਚੀ ਜਾਓ। ਸ਼ਰਮ ਕਰੋ, ਸ਼ਰਮ ਕਰੋ। ਉਹ ਜਿਹੜੀਆਂ ਸ਼ਰਦਾਈਆਂ, ਉਹ ਜਿਹੜੇ ਸ਼ਹੀਦੀ ਸ਼ਰਦਾਈਆਂ ਸਤਿਗੁਰਾਂ ਨੇ ਖਾਲਸੇ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੱਤੀਆਂ, ਕਿਰਪਾ ਦੇ ਰੂਪ ਦੇ ਵਿੱਚ ਦਿੱਤੀਆਂ, ਕੰਜਰੋ ਤੁਸੀਂ ਉਹ ਵੀ ਸੜਕਾਂ ਤੇ ਰੱਖ ਕੇ ਵੇਚਦੇ ਆ। ਕੀ ਰਹਿ ਗਈ ਤੁਹਾਡੀ ਪੱਤ ਤੇ ਕੀ ਪ੍ਰਤੀਤ ਰਹਿ ਗਈ?
ਬਾਕੀ ਦਿਆਂ ਤੇ ਤਾਂ ਤੁਸੀਂ ਡੰਡਾ ਲੈ ਕੇ ਚੜ੍ਹਦੇ, ਤੁਹਾਡੇ ਡਾਂਗ ਕੌਣ ਭਰਾਵੇ? ਮੈਂ ਤਾਂ ਇਹੀ ਗੱਲ ਕਹਿੰਦਾ ਨਾ, ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਜਥੇਦਾਰ ਹੌਸਲਾ ਕਰੋ, ਇਹ ਲਗੌੜ ਦੀ ਫਿਕਰ ਨਾ ਕਰੋ ਕਿ ਇਹ ਟੁੱਟ ਜਾਊਗੇ, ਟੁੱਟ ਜਾਣੇ, ਇਹਨਾਂ ਨੇ ਤੁਹਾਡੀ ਬਦਨਾਮੀ ਬਹੁਤ ਕਰਾ ਦੇਣੀ ਆ। ਇੰਨੀ ਗੱਲ ਮੇਰੀ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।